Hello and welcome back to Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ, ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਚੱਲੇ ਆ ਜੀ, ਉਹ ਦੁਨੀਆ ਦਾ ਇਕਲੌਤਾ ਗੁਰਦੁਆਰਾ ਸਾਹਿਬ ਆ ਜਿਹੜਾ ਏਅਰਪੋਰਟ ਦੇ ਅੰਦਰ ਬਣਿਆ ਹੋਇਆ ਹੈ। ਗੁਰੂ ਰਾਮਦਾਸ ਏਅਰਪੋਰਟ ਅੰਮ੍ਰਿਤਸਰ ਦੇ ਅੰਦਰ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ। ਤੇ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆਪਣੇ ਆਪ 'ਚ ਇੱਕ ਵਿਲੱਖਣ ਇਤਿਹਾਸ ਹੈ। ਤੇ ਉੱਥੇ ਕਿਹਾ ਜਾਂਦਾ ਹੈ ਕਿ ਉੱਥੇ ਕੁਝ ਏਅਰਪੋਰਟ ਏਅਰਪੋਰਟ ਅਥਾਰਟੀ ਵੱਲੋਂ ਕੁਝ ਕੁ ਗਲਤੀਆਂ ਹੋ ਗਈਆਂ ਸੀ, ਜਿਹਦੇ ਕਰਕੇ ਜਦੋਂ ਉੱਥੇ ਪਲੇਨ ਉਤਰਨ ਲੱਗਦਾ ਸੀ ਤਾਂ ਉੱਥੇ ਜੋ ਪਾਇਲਟ ਸੀ ਉਹਨੂੰ ਸਮੁੰਦਰ ਨਜ਼ਰ ਆਉਂਦਾ ਸੀਗਾ ਤੇ ਪਲੇਨ ਉਤਰ ਨਹੀਂ ਪਾਉਂਦਾ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਗਲਤੀਆਂ ਸੁਧਾਰ ਕੀਤਾ ਗਿਆ। ਉਹ ਸਾਰੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ ਇਤਿਹਾਸ ਨਾਲ। ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਵਲੌਗ ਤੁਹਾਨੂੰ ਵਧੀਆ ਲੱਗੂਗਾ। ਜੇ ਵਧੀਆ ਲੱਗਾ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਹੁਣ ਕੰਟੀਨਿਊ ਕਰਦੇ ਹਾਂ ਵਲੌਗ ਨੂੰ। ਤੇ ਲਓ ਜੀ, ਏਅਰਪੋਰਟ ਦੀ ਜਿਹੜੀ ਪਾਰਕਿੰਗ ਬਣਾਈ ਗਈ ਅੱਜ ਮੇਲੇ ਕਰਕੇ, ਆਪਾਂ ਉੱਥੇ ਪਹੁੰਚ ਗਏ ਆ। ਪਾਰਕ ਕਰਦੇ ਆ ਮੋਟਰਸਾਈਕਲ ਨੂੰ। ਰਸ਼ ਬਹੁਤ ਜ਼ਿਆਦਾ ਪਿਆ ਹੋਇਆ ਅੱਜ, ਤੇ ਤੁਸੀਂ ਵੇਖ ਹੀ ਸਕਦੇ ਹੋ ਸਕਰੀਨ ਤੇ ਕਿੰਨਾ ਮੋਟਰਸਾਈਕਲ ਲੱਗਾ ਹੋਇਆ। ਇੱਧਰ ਮੋਟਰਸਾਈਕਲ ਦਾ ਪਾਰਕਿੰਗ ਬਣਾਈ ਆ ਤੇ ਗੱਡੀਆਂ ਵਾਲੀ ਪਾਰਕਿੰਗ ਵੱਖਰੀ ਆ। ਬਹੁਤ ਜ਼ਿਆਦਾ ਰਸ਼ ਆ, ਗਰਮੀ ਵੀ ਬਹੁਤ ਅੱਜ। ਤੇ ਅੱਜ ਇੱਕ ਸੌ ਤਿੰਨਵੀਂ ਬਰਸੀ ਮਨਾਈ ਜਾ ਰਹੀ ਹੈ ਬਾਬਾ ਜਵੰਦ ਸਿੰਘ ਜੀ ਦੀ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਏਅਰਪੋਰਟ, ਸਾਰਾ ਏਅਰਪੋਰਟ ਦਾ ਏਰੀਆ ਹੈ। ਤੇ ਹੁਣ ਅੰਦਰ ਚੱਲਦੇ ਹਾਂ ਆਪਾਂ ਏਅਰਪੋਰਟ ਦੇ। ਤੇ ਸੰਗਤ ਤੁਸੀਂ ਦੇਖ ਹੀ ਸਕਦੇ ਹੋ ਲਾਈਨ ਵਾਰ ਜਾ ਰਹੀ ਹੈ ਅੰਦਰ ਜੀ। ਤੇ ਇਹਦੇ ਸਾਹਮਣੇ ਜਿਹੜੀਆਂ ਕਮਰਸ਼ੀਅਲ ਗੱਡੀਆਂ, ਜੋ ਟੈਕਸੀ ਵਾਲੀਆਂ ਗੱਡੀਆਂ ਨੇ, ਤੇ ਉਹ ਵੀ ਲੰਘਦੀਆਂ, ਕ੍ਰੋਸ ਕਰਦੀਆਂ ਨੇ। ਇਹ ਸਾਰਾ ਏਅਰਪੋਰਟ ਦਾ ਏਰੀਆ ਜਿੱਥੇ ਆਪਾਂ ਚੱਲ ਰਹੇ ਹਾਂ ਹੁਣ ਇਸ ਟਾਈਮ। ਹੁਣ ਆਪਾਂ ਅੰਦਰ ਚੱਲਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਵਾਂਗੇ ਤੁਹਾਨੂੰ। ਹਜੇ ਏਅਰਪੋਰਟ ਆ ਜਿਹੜਾ ਆਪਣਾ ਮੇਨ ਆ, ਰਨਵੇ 'ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ, ਉਹਦੇ ਵੀ ਦਰਸ਼ਨ ਕਰਾਉਂਦੇ ਹਾਂ। ਤੇ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ। ਤੇ ਪਹਿਲਾਂ ਇਹ ਰਾਜਾ ਸਾਂਸੀ ਹਵਾਈ ਅੱਡਾ ਹੁੰਦਾ ਸੀ ਤੇ ਬਾਅਦ ਵਿੱਚ ਇਸਦਾ ਨਾਂ ਚੇਂਜ ਕਰਕੇ ਗੁਰੂ ਰਾਮਦਾਸ ਜੀ ਹਵਾਈ ਅੱਡਾ ਰੱਖ ਦਿੱਤਾ ਗਿਆ ਸੀਗਾ। ਤੇ ਲੰਗਰ ਬਹੁਤ ਲੱਗੇ ਹੋਏ ਅੱਜ। ਵਾਹਿਗੁਰੂ ਜੀ ਮਿਹਰ ਕਰਿਓ। ਥਾਂ ਥਾਂ ਲੰਗਰ ਲੱਗੇ ਹੋਏ ਆ, ਸੰਗਤ ਦੀ ਸਹੂਲਤ ਲਈ ਬਹੁਤ ਜ਼ਿਆਦਾ ਲੰਗਰ ਲੱਗਾ ਹੋਇਆ ਅੱਜ। ਤੇ ਜਿਹੜਾ ਅੱਜ ਦਾ ਦਿਨ ਆ ਜੀ, ਉਹ ਹੈਗਾ ਹੈ ਦੋ ਜੁਲਾਈ ਤੇ ਅਠਾਰਾਂ ਹਾੜ, ਤੇ ਇੱਕ ਸੌ ਤਿੰਨਵੀਂ ਬਰਸੀ ਮਨਾਈ ਜਾ ਰਹੀ ਆ ਬਾਬਾ ਜਵੰਦ ਸਿੰਘ ਜੀ ਦੀ। ਤੇ ਇਕਲੌਤਾ ਏਅਰਪੋਰਟ ਆ, ਇਕਲੌਤਾ ਗੁਰਦੁਆਰਾ ਸਾਹਿਬ ਆ ਜੋ ਏਅਰਪੋਰਟ ਦੇ ਅੰਦਰ ਬਣਾਇਆ ਗਿਆ ਹੈ। ਤੇ ਸੰਗਤ ਦੇਖੋ ਤੁਸੀਂ, ਤੇ ਉਹ ਸਾਹਮਣੇ ਪਲੇਨ ਵਗੈਰਾ ਦੇਖ ਸਕਦੇ ਹੋ ਤੁਸੀਂ ਕਿਵੇਂ ਖੜੇ ਹੋਏ ਆ ਜੀ। ਬਿਲਕੁਲ ਏਅਰਪੋਰਟ ਦੇ ਅੰਦਰ ਬਣਿਆ ਹੋਇਆ ਹੈ। ਤੇ ਆ ਰਨਵੇ ਦੇ ਉੱਪਰ ਹੀ ਇਹਨਾਂ ਨੇ ਜੋੜਾ ਘਰ ਬਣਾਇਆ ਅੱਜ। ਤੇ ਜੋੜੇ ਜਮ੍ਹਾਂ ਕਰਾਉਂਦੇ ਆ ਤੇ ਫਿਰ ਆਪਾਂ ਅੰਦਰ ਚੱਲਦੇ ਆ ਮੱਥਾ ਟੇਕਣ ਲਈ।
ਜ਼ਿਆਦਾਤਰ ਸੰਗਤ ਉੱਭਰੀ ਹੋਈ ਆ ਇੱਥੇ ਪਲੇਨ ਵੇਖਣ ਨੂੰ, ਮੱਥਾ ਟੇਕਣ ਨੂੰ, ਕਿਉਂਕਿ ਇਕਲੌਤਾ ਹੀ ਮੌਕਾ ਹੁੰਦਾ ਹੈ ਕਿ ਬੰਦਾ ਏਅਰਪੋਰਟ ਦੇ ਅੰਦਰ ਆ ਸਕਦਾ ਇੱਥੇ ਰਨਵੇ 'ਤੇ। ਅਤੇ ਆਹ ਸਾਹਮਣੇ ਰਨਵੇ ਆ ਜੀ ਸਾਰਾ, ਇੱਥੋਂ ਪਲੇਨ ਉਤਰਦੇ ਨੇ। ਅੱਜ ਪਰ ਇੱਥੇ ਕੋਈ ਫਲਾਈਟ ਦੀ ਜੋ ਸ਼ਡਿਊਲ ਨਹੀਂ ਕੀਤਾ ਗਿਆ ਸੰਗਤ ਕਰਕੇ। ਅਤੇ ਹੁਣ ਅੰਦਰ ਚੱਲਦੇ ਹਾਂ ਆਪਾਂ।
ਇੱਕ ਸੌ ਸਤਾਰਾਂ ਹੋ ਗਿਆ ਤੇਰਾ ਰੇਟ ਇੱਕ ਸੌ ਸਤਾਰਾਂ ਹੋ ਗਿਆ।
ਤੇ ਆਓ ਹੁਣ ਤੁਹਾਨੂੰ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ ਜੀ। ਨਾਮ ਦੇ ਰਸੀਏ, ਆਤਮਿਕ ਸ਼ਕਤੀਆਂ ਦੇ ਮਾਲਕ ਬਾਬਾ ਜਵੰਦ ਸਿੰਘ ਜੀ ਦਾ ਜਨਮ ਪੰਜ ਸਾਵਣ ਅਠਾਰਾਂ ਸੌ ਅੱਸੀ ਈਸਵੀ ਨੂੰ ਪਿੰਡ ਭੰਗਵਾ ਵਿਖੇ ਮਾਤਾ ਖੇਮੀ ਜੀ ਤੇ ਪਿਤਾ ਸ਼੍ਰੀ ਨੱਥਾ ਸਿੰਘ ਜੀ ਦੇ ਗ੍ਰਹਿ ਵਿਖੇ ਹੋਇਆ ਸੀ। ਤੇ ਆਪ ਸ਼ੁਰੂ ਤੋਂ ਬਚਪਨ ਤੋਂ ਹੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ ਅਤੇ ਜੋ ਵੀ ਬਚਨ ਆਪਣੀ ਰਸਨਾ ਤੋਂ ਉਚਾਰਦੇ ਸੀ ਉਹ ਸੱਚ ਹੋ ਜਾਂਦੇ ਸਨ। ਤੇ ਨੌਕਰੀ ਦੌਰਾਨ ਆਪ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਆਸਾ ਜੀ ਦੀ ਵਾਰਤਾ ਵਾਰ ਦਾ ਕੀਰਤਨ ਵੀ ਕਰਦੇ ਰਹੇ ਜੀ। ਦੂਰੋਂ ਦੂਰੋਂ ਸੰਗਤਾਂ ਬਾਬਾ ਜੀ ਦਾ ਕੀਰਤਨ ਸੁਣਨ ਆਉਂਦੀਆਂ ਸਨ। ਪ੍ਰਭੂ ਚਰਨਾਂ ਦੀ ਖਿੱਚ ਕਾਰਨ ਆਪ ਜੀ ਨੇ ਨੌਕਰੀ ਛੱਡ ਕੇ ਠੇਕੇਦਾਰ ਸਰਦਾਰ ਬੂਟਾ ਸਿੰਘ ਨਾਲ ਗੁਰਦੁਆਰਾ ਰਾਵਲਪਿੰਡੀ ਚਲੇ ਗਏ। ਕੁਝ ਸਮੇਂ ਬਾਅਦ ਆਪ ਜੀ ਫਿਰੋਜ਼ਪੁਰ ਆ ਗਏ। ਆਪ ਜੀ ਦਾ ਮਿਲਾਪ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲਿਆਂ ਨਾਲ ਹੋਇਆ। ਦੋਵੇਂ ਮਹਾਂਪੁਰਸ਼ਾਂ ਨੇ ਇਕੱਠੀ ਇਕੱਠੇ ਭਗਤੀ ਕੀਤੀ ਜੀ ਤੇ ਆਪ ਬਾਬਾ ਨੰਦ ਸਿੰਘ ਜੀ ਦੇ ਗੁਰਭਾਈ ਵੀ ਹੋ। ਇੱਥੇ ਆਪ ਜੀ ਨੇ ਘੋਰ ਤਪੱਸਿਆ ਕਰਨ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਤੱਖ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਕੀਤੇ। ਬਾਅਦ ਵਿੱਚ ਆਪ ਜੀ ਰਾਜਾ ਸੰਸੀ ਆ ਗਏ ਅਤੇ ਇੱਥੇ ਭਗਤੀ ਕੀਤੀ। ਤੇ ਇੱਥੇ ਅੱਜ ਕੱਲ੍ਹ ਗੁਰਦੁਆਰਾ ਸੰਤਸਰ ਸਾਹਿਬ ਹੈ। ਤੇ ਇੱਕ ਇੱਕ ਗੱਲ ਹੋਰ ਵੀ ਹੈ ਜੀ, ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਰਾਜਾ ਸੰਸੀ, ਇੱਥੇ ਜੋ ਜਗ੍ਹਾ ਬਣੀ ਹੋਈ ਸੀ, ਇਸ ਬਾਰੇ ਜਦੋਂ ਸਰਕਾਰ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇੱਥੇ ਏਅਰਪੋਰਟ ਬਣਾਉਣ ਦਾ ਸੋਚਿਆ, ਤਾਂ ਉਹਨਾਂ ਨੇ ਇਸ ਬਾਬਾ ਜੀ ਦੀ ਜੋ ਜਗ੍ਹਾ ਬਣੀ ਸੀ ਉਹਨੂੰ ਢਾਹ ਤਾ ਸੀਗਾ ਉਸ ਟਾਈਮ। ਅਤੇ ਉਸ ਤੋਂ ਬਾਅਦ ਉੱਥੇ ਵ ਵਿਚਿੱਤਰ ਜਿਹੀਆਂ ਘਟਨਾਵਾਂ ਹੋਣ ਲੱਗ ਗਈਆਂ, ਅਲੱਗ ਜਿਹੀਆਂ ਘਟਨਾਵਾਂ ਹੋਣ ਲੱਗ ਗਈਆਂ ਕਿ ਜਦੋਂ ਵੀ ਪਾਇਲਟ ਉੱਥੇ ਲੈਂਡ ਕਰਨ ਲੱਗਦਾ ਸੀ ਫਲਾਈਟ, ਤਾਂ ਉਹਨੂੰ ਰਨਵੇ ਦਿਖਦਾ ਹੀ ਨਹੀਂ ਸੀ, ਉਹਨੂੰ ਸਮੁੰਦਰ ਦਿਖਦਾ ਸੀ ਉੱਥੇ। ਅਤੇ ਇਹ ਗੱਲ ਬੜੀ ਚਿੰਤਾ ਵਾਲੀ ਹੋ ਗਈ ਸੀ। ਅਤੇ ਫਿਰ ਉਹਨਾਂ ਨੇ ਕੀ ਕੀਤਾ ਸੀਗਾ ਕਿ ਦੁਬਾਰਾ ਮੀਟਿੰਗ ਸੱਦੀ ਸੀ ਸਰਕਾਰ ਨੇ, ਅਤੇ ਫਿਰ ਉਦੋਂ ਨਾਲ ਦੇ ਪਿੰਡਾਂ ਵਾਲਿਆਂ ਨੇ ਉਹਨਾਂ ਨੂੰ ਉਹਨਾਂ ਦੀ ਗਲਤੀ ਦੱਸੀ ਸੀ ਕਿ ਤੁਸੀਂ ਬਾਬਾ ਜਵੰਦ ਸਿੰਘ ਜੀ ਦਾ ਜੋ ਇੱਥੇ ਜਗ੍ਹਾ ਬਣੀ ਹੋਈ ਸੀ ਉਹ ਤੁਸੀਂ ਉਹਨੂੰ ਢਾਹ ਕੇ ਏਅਰਪੋਰਟ ਉਸਾਰਿਆ, ਤਾਂ ਕਰਕੇ ਇੱਥੇ ਗੱਲਾਂ ਹੋ ਰਹੀਆਂ। ਅਤੇ ਉਸ ਤੋਂ ਬਾਅਦ ਏਅਰਪੋਰਟ ਅਥਾਰਟੀ ਨੇ ਆਪਦੀ ਗਲਤੀ ਸੁਧਾਰੀ, ਗੁਰਦੁਆਰੇ ਦਾ ਦੁਬਾਰਾ ਇੱਥੇ ਜੋ ਨੀਂਹ ਪੱਥਰ ਰੱਖਿਆ ਗਿਆ, ਦੁਬਾਰਾ ਗੁਰਦੁਆਰਾ ਸਾਹਿਬ ਬਣਾਇਆ ਗਿਆ। ਅਤੇ ਉਸ ਤੋਂ ਬਾਅਦ ਇੱਥੇ ਇੱਦਾਂ ਦੀ ਕੋਈ ਘਟਨਾ ਨਹੀਂ ਹੋਈ। ਹੁਣ ਵੀ ਸੰਗਤ ਲਈ ਜਦੋਂ ਸੰਗਤ ਨੇ ਆਉਣਾ ਹੁੰਦਾ ਹੈ ਤਾਂ ਉੱਥੇ ਜੋ ਫਲਾਈਟ ਦਾ ਟਾਈਮ ਆ ਉਹ ਚੇਂਜ ਕਰ ਦਿੱਤਾ ਜਾਂਦਾ ਹੈ ਜੀ। ਅਤੇ ਬੜੀ ਮਾਨਤਾ ਇਸ ਗੁਰਦੁਆਰਾ ਸਾਹਿਬ ਦੀ ਅਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਅਤੇ ਗੁਰਦੁਆਰਾ ਬਾਬਾ ਜਵੰਦ ਸਿੰਘ ਜੀ ਸੰਤਸਰ ਸਾਹਿਬ ਦੇ ਨਾਂ ਨਾਮ ਨਾਲ ਮਸ਼ਹੂਰ ਹੈ ਗੁਰਦੁਆਰਾ ਸਾਹਿਬ। ਅੱਜ ਬਾਬਾ ਜਵੰਦ ਸਿੰਘ ਜੀ ਦੀ ਇੱਕ ਸੌ ਤਿੰਨਵੀਂ ਬਰਸੀ ਮਨਾਈ ਜਾ ਰਹੀ ਹੈ ਜੀ। ਅਤੇ ਵੈਸੇ ਵੀ ਇਹ ਗੁਰਦੁਆਰਾ ਸਾਹਿਬ ਐਤਵਾਰ ਨੂੰ ਪੰਜ ਵਜੇ ਤੋਂ ਲੈ ਕੇ ਸਵੇਰੇ ਸਾਢੇ ਦਸ ਵਜੇ ਤੱਕ ਖੋਲ੍ਹ ਦਿੱਤਾ ਜਾਂਦਾ ਹੈ ਅਤੇ ਸੰਗਤ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਮੇਲੇ ਕਰਦੀ ਹੈ ਜੀ।
ਤੇ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਪਲੇਨ ਵਗੈਰਾ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦੇਖਣ ਨੂੰ ਮਿਲ ਜਾਂਦੇ ਆ ਇੱਥੇ। ਪਹਿਲਾਂ ਵਿੱਚ ਹਰੀ ਚਾਦਰ ਵੀ ਨਹੀਂ ਹੁੰਦੀ ਸੀ ਇੱਥੇ, ਪਰ ਸਿਕਿਉਰਿਟੀ ਕੰਸਰਨ ਕਰਕੇ ਇੱਥੇ ਹਰੀ ਚਾਦਰ ਵਗੈਰਾ ਜੋ ਥੋੜ੍ਹੀ ਲਗਾ ਦਿੱਤੀ ਗਈ ਆ, ਤਾਂ ਕਿ ਸੰਗਤ ਦਾ ਜੋ ਇੱਕ ਪਾਰਟੀਸ਼ਨ ਬਣ ਗਈ ਆ, ਤੇ ਸੰਗਤ ਇੱਧਰਲੀ ਸਾਈਡ ਰਹਿੰਦੀ ਆ ਤੇ ਜੋ ਇਹ ਪਲੇਨ ਵਗੈਰਾ ਨੇ ਉਹ ਦੂਸਰੀ ਸਾਈਡ ਖੜ੍ਹੇ ਰਹਿੰਦੇ ਆ। ਤੇ ਬਹੁਤ ਜ਼ਿਆਦਾ ਮਾਨਤਾ ਇਸ ਗੁਰਦੁਆਰਾ ਸਾਹਿਬ ਦੀ, ਤੇ ਇਕੱਠ ਵੀ ਬਹੁਤ ਹੋਇਆ ਹੈ ਗੁਰਦੁਆਰਾ ਸਾਹਿਬ। ਤੇ ਲੰਗਰ ਜੋ ਲੱਗੇ ਹੋਏ ਨੇ ਸੰਗਤ ਲਈ, ਉਹਨਾਂ ਦਾ ਤਾਂ ਕੀ ਕਹਿਣਾ ਜੀ, ਹਰ ਤਰ੍ਹਾਂ ਦਾ ਲੰਗਰ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ। ਇਹ ਪਹਿਲਾ ਗੁਰਦੁਆਰਾ ਸਾਹਿਬ ਹੈ ਜੋ ਰਨਵੇ ਦੇ ਬਿਲਕੁਲ ਉੱਪਰ ਵਿਚਾਲੇ ਬਣਿਆ ਹੋਇਆ ਹੈ, ਤੇ ਜੋ ਪਲੇਨ ਹੈ ਉਹਨੂੰ ਵੀ ਪਰਿਕਰਮਾ ਕਰਨੀ ਪੈਂਦੀ ਹੈ ਗੁਰਦੁਆਰਾ ਸਾਹਿਬ ਦੀ। ਤੇ ਬਹੁਤ ਮਾਨਤਾ ਜੀ ਇਸ ਗੁਰਦੁਆਰਾ ਸਾਹਿਬ ਦੀ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਪਲੇਨ ਇੱਥੇ ਚੜ੍ਹਨ ਲਈ ਤਿਆਰ ਆ ਤੇ ਇੱਕ ਲੱਗਾ ਹੋਇਆ ਬੋਰਡਿੰਗ ਲਈ, ਤੇ ਸੰਗਤ ਵੀ ਇੰਜੋਏ ਕਰ ਰਹੀ ਆ ਪਲੇਨ ਵਗੈਰਾ ਨੂੰ ਦੇਖ ਕੇ। ਦੁਨੀਆ ਦਾ ਪਹਿਲਾ ਗੁਰਦੁਆਰਾ ਸਾਹਿਬ ਜੋ ਰਨਵੇ ਦੇ ਉੱਪਰ ਸਥਿਤ ਹੈ ਜੀ। ਤੇ ਨਾਲ ਹੀ ਬਿਲਕੁਲ ਸਾਹਮਣੇ ਏਅਰਪੋਰਟ ਹੈ, ਜਿੱਥੋਂ ਮਤਲਬ ਕਿ ਫਲਾਈਟਸ ਲਈ ਐਂਟਰੀ ਵਗੈਰਾ ਹੁੰਦੀ ਹੈ, ਬੋਰਡਿੰਗ ਹੁੰਦੀ ਹੈ ਲੋਕਾਂ ਦੀ। ਤੇ ਉੱਧਰ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ, ਕਿਉਂਕਿ ਸੰਗਤ ਲਈ ਅਲਾਓ ਹੀ ਹੈ ਜੀ, ਸੰਗਤ ਜਾ ਸਕਦੀ ਹੈ ਉੱਥੇ। ਕੈਮਰਾ ਥੋੜ੍ਹਾ ਘੱਟ ਅਲਾਓ ਕਰਦੇ ਆ, ਪਰ ਫਿਰ ਵੀ ਅਸੀਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਲਈਆਂ ਤਾਂ ਕਿ ਤੁਹਾਨੂੰ ਦਿਖਾ ਸਕੀਏ ਸਾਰਾ ਕੁਛ। ਤੇ ਹੁਣ ਤੁਹਾਨੂੰ ਦੂਜੇ ਪਾਸੇ ਦਿਖਾਉਂਦੇ ਹਾਂ ਜੀ, ਜਿੱਥੋਂ ਬੋਰਡਿੰਗ ਵਗੈਰਾ ਹੁੰਦੀ ਹੈ, ਮੇਨ ਏਅਰਪੋਰਟ ਦਾ ਏਰੀਆ ਆ। ਸਾਹਮਣੇ ਸਾਰਾ ਮੇਨ ਏਅਰਪੋਰਟ ਦਾ ਏਰੀਆ ਜੀ, ਇੱਥੋਂ ਬੋਰਡਿੰਗ ਵਗੈਰਾ ਹੁੰਦੀ ਆ। ਲੋਕੀ ਜੋ ਆਉਂਦੇ ਨੇ ਜਾਂ ਚੜ੍ਹਦੇ ਨੇ ਤਾਂ ਉਹ ਇੱਥੋਂ ਹੀ ਚੜ੍ਹਦੇ ਨੇ, ਐਂਟਰ ਹੁੰਦੇ ਨੇ। ਗੁਰਦੁਆਰਾ ਸਾਹਿਬ ਦਾ ਮੇਨ ਏਰੀਆ ਸੰਗਤ ਲਈ ਖੁੱਲ੍ਹਾ ਹੋਇਆ ਜੀ। ਤੇ ਆ ਬਾਹਰ ਨਿਕਲਦੇ ਸਾਰੇ ਇੱਥੇ ਹਰ ਤਰ੍ਹਾਂ ਦੀਆਂ ਰੇਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਜੀ, ਤੇ ਹਰ ਤਰ੍ਹਾਂ ਦਾ ਸਮਾਨ ਮਿਲ ਜੂਗਾ ਸੰਗਤ ਦੀ ਸਹੂਲਤ ਲਈ। ਤੇ ਰੇਹੜੀਆਂ ਵਾਲਿਆਂ ਨੂੰ ਵੀ ਵਧੀਆ ਰੁਜ਼ਗਾਰ ਮਿਲ ਜਾਂਦਾ ਮੇਲੇ ਕਰਕੇ, ਕਿਉਂਕਿ ਰਸ਼ ਬਹੁਤ ਆ ਸੰਗਤ ਦਾ, ਤੇ ਇਹਨਾਂ ਦਾ ਵੀ ਚਲੋ ਚੰਗਾ ਜਿਹੜਾ ਰੁਜ਼ਗਾਰ ਆ ਉਹ ਬਣ ਜਾਂਦਾ। ਤੇ ਉਮੀਦ ਕਰਦੇ ਹਾਂ ਜੀ ਕਿ ਇਹ ਤੁਹਾਨੂੰ ਜੋ ਆਪਾਂ ਏਅਰਪੋਰਟ ਦੇ ਅੰਦਰੋਂ ਗੁਰਦੁਆਰਾ ਸੰਤਸਰ ਸਾਹਿਬ ਦੇ ਦਰਸ਼ਨ ਕਰਵਾਇਆ ਜੀ, ਉਹ ਤੁਹਾਨੂੰ ਵਧੀਆ ਲੱਗਣਗੇ। ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਵਲੌਗ ਨੂੰ ਜੀ। ਮਿਲਦੇ ਹਾਂ ਤੁਹਾਨੂੰ ਛੇਤੀ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।